ਦੇਖੋ, ਕੱਲ ਜਿਸ ਤਰੀਕੇ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸੀਐਮਸ ਦੇ ਨਾਲ ਮੀਟਿੰਗ ਤਾਂ ਉਹਨਾਂ ਦੀ ਚਾਹੇ ਸੀਗੀ ਕੋਵਿਡ ਦੀ ਸਿਚੁਏਸ਼ਨ ਨੂੰ ਰਿਵਿਊ ਕਰਨ ਦੇ ਲਈ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਟੇਟਾਂ ਨੂੰ ਨਸੀਹਤਾਂ ਦਿੱਤੀਆਂ ਨੇ ਕਿ ਪੈਟਰੋਲ ਔਰ ਡੀਜ਼ਲ ਦੀਆਂ ਪ੍ਰਾਈਸਿਸ ਦੇ ਉੱਪਰ ਵੈਟ ਹੈ ਜਿਹੜਾ ਉਹ ਘਟਾਇਆ ਜਾਵੇ, ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਇਸ ਗੱਲ ਦੀ ਪਹਿਰੇਦਾਰ ਹੈ, ਸਪੋਰਟ ਕਰਦੀ ਹੈ ਕਿ ਆਮ ਲੋਕਾਂ ਦੇ ਉੱਪਰ ਮਹਿੰਗਾਈ ਦਾ ਬੋਝ ਹੈ ਜਿਹੜਾ ਉਹ ਘੱਟ ਕੀਤਾ ਜਾਣਾ ਚਾਹੀਦਾ ਹੈ। ਪਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਕੇਂਦਰ ਸਰਕਾਰ ਨੂੰ ਔਰ ਬੀਜੇਪੀ ਨੂੰ ਇਹ ਯਾਦ ਕਰਾਉਣਾ ਚਾਹੂੰਗਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਪੈਟਰੋਲ ਡੀਜ਼ਲ ਦੇ ਉੱਪਰ ਜਿਹੜੇ ਚਾਰजेस ਨੇ ਉਹ ਤਕਰੀਬਨ ਢਾਈ ਸੌ ਪਰਸੈਂਟ ਨੇ ਜਿਹੜੇ ਉਹਨਾਂ ਦੀ ਸਰਕਾਰ ਵੱਲੋਂ ਵਧਾ ਦਿੱਤੇ ਗਏ ਨੇ। ਸ਼ਾਇਦ ਪ੍ਰਧਾਨ ਮੰਤਰੀ ਜੀ ਉਹ ਦਿਨ ਵੀ ਭੁੱਲ ਗਏ ਕਿ ਜਦ ਪਿਛਲੇ ਸਾਲ ਕੋਵਿਡ ਦੀ ਵਜ੍ਹਾ ਕਰਕੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਡੀਜ਼ਲ ਔਰ ਪੈਟਰੋਲ ਦੇ ਕਰੂਡ ਆਇਲ ਦੀਆਂ ਪ੍ਰਾਈਸਿਸ ਨੇ ਜਿਹੜੀਆਂ ਉਹ ਪਿਛਲੇ ਪੰਜਾਹ ਸਾਲਾਂ ਦੇ ਲੋਐਸਟ ਲੈਵਲ ਦੇ ਉੱਪਰ ਸੀਗੀਆਂ, ਪਰ ਉਹਨਾਂ ਵੱਲੋਂ ਦੇਸ਼ ਦੇ ਲੋਕਾਂ ਨੂੰ ਕੋਈ ਵੀ ਰਾਹਤ ਨਹੀਂ ਦਿੱਤੀ ਗਈ ਸੀਗੀ ਤੇ ਆਪਣੇ ਕਾਰਪੋਰੇਟ ਘਰਾਣੇ ਦੋਸਤਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਦਿਨ ਪਰ ਦਿਨ ਪ੍ਰਾਈਸਿਸ ਨੇ ਜਿਹੜੀਆਂ ਉਹ ਵਧ ਰਹੀਆਂ ਸੀਗੀਆਂ। ਔਰ ਇਸੇ ਤਰੀਕੇ ਦੇ ਨਾਲ ਸ਼ਾਇਦ ਮੋਦੀ ਸਾਹਿਬ ਉਹ ਦਿਨ ਵੀ ਭੁੱਲ ਗਏ ਨੇ ਕਿ ਜਦ ਜਦੋਂ ਉਹਨਾਂ ਦੀਆਂ ਇਲੈਕਸ਼ਨਸ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਕਿਵੇਂ ਕੰਟੀਨਿਊਟੀ ਦੇ ਵਿੱਚ ਹਰ ਰੋਜ਼ ਪ੍ਰਾਈਸਿਸ ਨੇ ਜਿਹੜੀਆਂ ਉਹਨਾਂ ਦੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਵਧਾ ਕੇ ਲੋਕਾਂ ਦੇ ਉੱਪਰ ਬੋਝ ਹੈ ਜਿਹੜਾ ਉਹ ਪਾਇਆ ਜਾਂਦਾ। ਸ਼ਾਇਦ ਉਹ ਦਿਨ ਮੋਦੀ ਸਾਹਿਬ ਹੋਣੀ ਭੁੱਲ ਗਏ ਹੋਣਗੇ, ਪਰ ਫਿਰ ਵੀ ਅਸੀਂ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਇਸ ਗੱਲ ਦੇ ਉੱਪਰ ਪਹਿਰਾ ਦਿੰਦੀਆਂ ਨੇ ਕਿ ਆਮ ਲੋਕਾਂ ਦੇ ਉੱਪਰ ਬੋਝ ਹੈ ਜਿਹੜਾ ਉਹ ਘੱਟੋ ਘੱਟ ਹੋਣਾ ਚਾਹੀਦਾ ਔਰ ਕੱਲਾ ਸਟੇਟ ਗਵਰਨਮੈਂਟ ਨੂੰ ਵੈਟ ਘਟਾਉਣ ਦੀ ਨਸੀਹਤਾਂ ਦੇ ਕੇ ਕੇਂਦਰ ਸਰਕਾਰ ਔਰ ਮੋਦੀ ਸਾਹਿਬ ਆਪਦਾ ਪੱਲਾ ਨਹੀਂ ਝਾੜ ਸਕਦੇ ਹੈਗੇ। ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਔਰ ਪ੍ਰਾਈਸਿਸ ਨੇ ਜਿਹੜੀਆਂ ਉਹ ਸੈਂਟਰਲ ਲੈਵਲ ਦੇ ਉੱਪਰ ਘਟਣੀਆਂ ਚਾਹੀਦੀਆਂ ਨੇ। ਸਿਰਫ ਇਹ ਕਹਿ ਕੇ ਪੱਲਾ ਨਹੀਂ ਝਾੜਿਆ ਜਾ ਸਕਦਾ ਹੈ ਕਿ ਸੋ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਸ ਤਰੀਕੇ ਦੇ ਨਾਲ, ਜਿਸ ਤਰੀਕੇ ਨਾਲ ਤੁਸੀਂ ਕੱਲ ਕੋਆਪਰੇਟਿਵ ਫੈਡਰਲਿਜ਼ਮ ਦੀ ਗੱਲ ਕੀਤੀ ਹੈ, ਬਿਲਕੁਲ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਕੋਆਪਰੇਟਿਵ ਫੈਡਰਲਿਜ਼ਮ ਦੇ ਪਹਿਰੇਦਾਰ ਨੇ, ਇਸ ਦੀ ਸਪੋਰਟ ਕਰਦੇ ਆ, ਪਰ ਸਿਰਫ ਕਹਿਣ ਨਾਲ ਕੰਮ ਨਹੀਂ ਚੱਲਣਾ ਹੈਗਾ। ਜਿਸ ਤਰੀਕੇ ਦੇ ਨਾਲ ਤੁਸੀਂ ਸਾਡੀਆਂ ਸਰਕਾਰਾਂ ਚਾਹੇ ਦਿੱਲੀ ਦੇ ਵਿੱਚ ਤੇ ਚਾਹੇ ਪੰਜਾਬ ਦੇ ਵਿੱਚ ਉਹਨਾਂ ਦੀ ਸਮੇਂ-ਸਮੇਂ ਸਿਰ ਬਾਂਹ ਮਰੋੜਦੇ ਹੋ, ਉਹਨਾਂ ਨੂੰ ਨੂੰ ਪਰੇਸ਼ਾਨ ਕੀਤਾ ਜਾਂਦਾ, ਮੈਂ ਸਮਝਦਾ ਕਿ ਉਹ ਵੀ ਜਾਇਜ਼ ਨਹੀਂ ਹੈ। ਇਹਨਾਂ ਚੀਜ਼ਾਂ ਸਿਰਫ ਕਹਿਣ ਨਾਲ ਕੰਮ ਨਹੀਂ ਸਰਨਾ ਹੈਗਾ। ਮੋਦੀ ਸਾਹਿਬ ਨੂੰ ਇਨ ਲੈਟਰ ਐਂਡ ਸਪਿਰਿਟ ਇਹਨਾਂ ਦੇ ਉੱਪਰ ਅਮਲ ਕਰਨਾ ਪਏਗਾ।